AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅਯੋਧਿਆ ਵਿੱਚ ਹੋਈ ਰਾਮਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦੇ ਸਾਲਾਨਾ ਸਮਾਗਮ ਮੌਕੇ ਲਗਾਇਆ ਗਿਆ ਲੰਗਰ। ਅਯੋਧਿਆ ਵਿਖੇ ਕਰੀਬ 500 ਸਾਲਾਂ ਦੇ ਲੰਬੇ ਸੰਘਰਸ਼ ਤੋਂ ਬਾਅਦ ਅਯੋਧਿਆ ਵਿੱਚ ਹੋਈ ਰਾਮਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਕਰਵਾਈ ਗਈ, ਤਾਂ ਉਸ ਹੀ ਦਿਨ ਨੂੰ ਲੈ ਕੇ ਅੱਜ ਪੂਰਾ ਸਾਲ ਹੋ ਗਿਆ ਹੈ। ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਪ੍ਰਾਣ ਪ੍ਰਤਿਸ਼ਠਾ ਮੌਕੇ ਤੇ ਬਸੀ ਪਠਾਣਾ ਦੇ ਸ਼ਹਿਰ ਵਾਸੀਆਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਉੱਥੇ ਹੀ ਅਨੂਪ ਸਿੰਗਲਾ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਨਿੰਮਾਂਵਾਲਾ ਚੌਂਕ ਮੇਨ ਬਾਜ਼ਾਰ ਵਿੱਚ ਲੰਗਰ ਲਗਾਇਆ ਗਿਆ। ਇਸ ਮੌਕੇ ਸਾਬਕਾ ਵਿਧਾਇਕ ਅਤੇ ਆਪ ਦੇ ਜ਼ਿਲ੍ਹਾ ਇੰਚਾਰਜ ਗੁਰਪ੍ਰੀਤ ਸਿੰਘ ਜੀਪੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਪੇਸ਼ ਹੈ AP24 ਤੋਂ ਨਿਤਿਸ਼ ਗੌਤਮ ਦੀ ਖਾਸ ਰਿਪੋਰਟ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਸਾਡੇ ਅਯੋਧਿਆ ਵਿੱਚ ਸ਼੍ਰੀ ਰਾਮ ਲੀਲਾ ਜੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਇੱਕ ਸਾਲ ਪੂਰਾ ਹੋਇਆ ਸੀ, ਉਹਦੀ ਅਸੀਂ ਇੱਕ ਵਰ੍ਹੇਗੰਢ ਮਨਾ ਰਹੇ ਹਾਂ ਤੇ ਉਸੇ ਖੁਸ਼ੀ ਦੇ ਵਿੱਚ ਅਸੀਂ ਨਿੰਮ ਵਾਲੇ ਚੌਂਕ ਬਸੀ ਪਠਾਣਾ ਦੇ ਵਿੱਚ ਸਮੂਹ ਆਪਣੇ ਮਿੱਤਰਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਕੀਤਾ ਹੈ। ਤਾਂ ਔਰ ਅਸੀਂ ਸਾਰੇ ਸਮੁੱਚੇ ਜੱਗ ਨੂੰ ਤੇ ਸ਼ਹਿਰ ਨੂੰ ਸ਼੍ਰੀ ਰਾਮ ਲੱਲਾ ਜੀ ਦੇ ਇੱਕ ਸਾਲ ਆਗਮਨ ਦੇ ਇੱਕ ਸਾਲ ਪੂਰਾ ਹੋਣ ਦੀ ਲੱਖ ਲੱਖ ਵਧਾਈਆਂ।
ਕੀ ਮੈਸੇਜ ਦੇਣਾ ਚਾਹੋਗੇ ਦੇਸ਼ ਵਾਸੀਆਂ ਨੂੰ, ਕਿਤੇ ਨਾ ਕਿਤੇ ਜਿਹੜੀ ਨਫ਼ਰਤ ਦੀ ਦੇ ਵਿੱਚ ਜਿਹੜੇ ਵਿਰੋਧੀਆਂ ਵੱਲੋਂ ਫੈਲਾਏ ਜਾਂਦੇ ਆ?
ਨਫ਼ਰਤ ਵਾਲੀ ਗੱਲ ਤਾਂ ਇਸ ਤਰ੍ਹਾਂ ਹੈ ਜੀ, ਤੁਸੀਂ ਆਪਣਾ ਕੰਮਕਾਰ ਕਰੀ ਚੱਲੋ, ਆਪਣੇ ਆਪਣੇ ਉਹਦੇ ਨਾਲ ਆਪਣੇ ਧਰਮ ਦੇ ਪ੍ਰਤੀ ਵੀ ਆਪਣਾ ਆਸਥਾ ਰੱਖੋ ਔਰ ਬਾਕੀ ਜਿਹੜੇ ਦੂਜੇ ਧਰਮ ਨੇ ਉਹਨਾਂ ਦਾ ਬਰਾਬਰ ਸਨਮਾਨ ਕਰੋ। ਇਸ ਤੋਂ ਬਾਅਦ ਕੋਈ ਚੱਕਰ ਨਹੀਂ ਹੈ, ਤਾਂ ਸਾਰੇ ਸਿਆਸੀ ਗੱਲਾਂ ਹੁੰਦੀਆਂ ਨੇ। ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ।
ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ। ਅੱਜ ਦਾ ਇਹ ਲੰਗਰ ਸਭ ਤੋਂ ਪਹਿਲਾਂ ਸਮੂਹ ਸ਼ਹਿਰ ਨਿਵਾਸੀਆਂ ਨੂੰ, ਸਮੂਹ ਸਾਡੇ ਦੇਸ਼ ਨਿਵਾਸੀਆਂ ਨੂੰ, ਸਾਰੇ ਸਨਾਤਨੀਆਂ ਨੂੰ ਬਹੁਤ ਬਹੁਤ ਵਧਾਈ, ਕਿਉਂਕਿ ਅੱਜ ਦਾ ਜਿਹੜਾ ਦਿਨ ਹੈ ਉਹ ਬਹੁਤ ਹੀ ਇਤਿਹਾਸਿਕ ਦਿਨ ਹੈ, ਕਿਉਂਕਿ ਅੱਜ ਦੇ ਦਿਨ ਹੀ ਪਿਛਲੇ ਸਾਲ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਜੀ ਦੇ ਮੰਦਿਰ ਦਾ ਨਿਰਮਾਣ ਹੋਇਆ, ਜੋ ਕਿ ਪਿਛਲੇ ਹਜ਼ਾਰਾਂ ਵਰਸ਼ਾਂ ਤੋਂ ਲਟਕ ਰਿਹਾ ਸੀਗਾ। ਸਾਡੇ ਪ੍ਰਧਾਨ ਮੰਤਰੀ ਜੀ ਨੇ ਬਹੁਤ ਵਧੀਆ ਕੰਮ ਕਰਕੇ ਪ੍ਰਾਚੀਨ ਸ਼੍ਰੀ ਰਾਮ ਮੰਦਿਰ ਜਿਹੜਾ ਸੀਗਾ ਉਹ ਆਪਣੀ ਜਗ੍ਹਾ ਤੇ ਨਵ ਨਿਰਮਾਣ ਹੋਇਆ। ਉਸੇ ਉਪਲਕਸ਼ ਦੇ ਵਿੱਚ ਅੱਜ ਦਾ ਇਹ ਦਿਹਾੜਾ ਜਿਹੜਾ ਹੈ ਇੱਕ ਇਤਿਹਾਸਿਕ ਦਿਹਾੜਾ ਹੈ। ਸਮੂਹ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਪਹਿਲਾਂ ਤਾਂ ਅੱਜ ਦੇ ਦਿਨ ਦੀ। ਉਸੇ ਖੁਸ਼ੀ ਦੇ ਵਿੱਚ ਅੱਜ ਸਾਡੇ ਅਨੂਪ ਸਿੰਗਲਾ ਜੀ ਦੁਆਰਾ ਬਸੀ ਪਠਾਣਾ ਦੀ ਮੇਨ ਬਾਜ਼ਾਰ ਦੇ ਵਿੱਚ ਲੰਗਰ ਲਗਾਇਆ ਗਿਆ, ਤਾਂ ਕਿ ਪ੍ਰਭੂ ਸ਼੍ਰੀ ਰਾਮ ਜੀ ਦਾ ਇਹ ਜਿਹੜਾ ਦਿਹਾੜਾ ਹੈ ਇੱਕ ਇਤਿਹਾਸਕ ਬਣਾਇਆ ਜਾ ਸਕੇ ਅਤੇ ਲੋਕਾਂ ਦੇ ਵਿੱਚ ਇਹਦੇ ਪ੍ਰਤੀ ਜਿਹੜਾ ਹੈ ਹੋਰ ਸ਼ਰਧਾ ਜਗਾਈ ਜਾ ਸਕੇ।
ਜੈ ਸ਼੍ਰੀ
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਅਯੁੱਧਿਆ 'ਚ ਜੋ ਰਾਮ ਮੰਦਿਰ ਬਣਿਆ ਤੇ ਉਹਦੀ ਅੱਜ ਸਾਲਗਿਰਾ ਅਸੀਂ ਬਸੀ ਪਠਾਣਾ 'ਚ ਮਨਾ ਰਹੇ ਹਾਂ ਤੇ ਅੱਜ ਲੰਗਰ ਵੀ ਲਾਏ ਜਾ ਰਹੇ ਆ। ਤੇ ਕਈ ਦਿਨਾਂ ਤੋਂ ਜਦੋਂ ਸਾਲਗਿਰਾ ਹੋਈ ਹੈ ਪੂਰੀ, ਤਾਂ ਸਾਰੇ ਸ਼ਹਿਰਾਂ 'ਚ ਇਹ ਲੰਗਰ ਵਰਤਾਇਆ ਜਾ ਰਿਹਾ। ਸਹੀ ਮਾਇਨਿਆਂ 'ਚ ਉੱਥੇ ਲੋਕ ਅਯੁੱਧਿਆ ਜਾ ਕੇ ਰਾਮ ਜੀ ਦਾ ਮੰਦਿਰ ਬਣਿਆ ਉੱਥੇ ਮੱਥਾ ਟੇਕਣ ਵੀ ਜਾ ਰਹੇ ਆ। ਤੇ ਕਿਉਂਕਿ ਇਹ ਸਹੀ ਸਰਦਾ ਕਿਉਂਕਿ ਬਸੀ ਸ਼ਹਿਰ ਹਮੇਸ਼ਾ ਹੀ ਸਾਡੇ ਜਿਹੜੇ ਲੋਕ ਨੇ ਉਹ ਧਾਰਮਿਕ ਆਸਥਾ ਹਮੇਸ਼ਾ ਵਿਸ਼ਵਾਸ ਰੱਖਦੇ ਆ। ਜਿਵੇਂ ਅੱਜ ਸਾਲਗਿਰਾ 'ਤੇ ਲੰਗਰ ਵੀ ਲਾਏ ਜਾ ਰਹੇ, ਸੰਗਤਾਂ ਨੂੰ ਲੰਗਰ ਵੰਡਿਆ ਜਾ ਰਿਹਾ ਅਤੇ ਵਧੀਆ ਉਪਰਾਲਾ। ਮੈਂ ਇਹੀ ਬੇਨਤੀ ਕਰਾਂਗਾ ਵੀ ਸਾਰੇ ਇਕੱਠੇ ਹੋ ਕੇ ਆਪਾਂ ਸਾਲਗਿਰਾ ਮਨਾਈਏ ਤਾਂ ਕਿ ਇੱਕ ਵਧੀਆ ਆਪਾਂ ਸੰਦੇਸ਼ ਦੇ ਸਕੀਏ ਅਤੇ ਵਧੀਆ ਸੇਵਾ ਭਾਵਨਾ ਕਰ ਸਕੀਏ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਕਿਤੇ ਦੇਖਿਆ ਜਾਵੇ ਧਰਮ ਤੋਂ ਪਿਛੜਦੀ ਜਾ ਰਹੀ ਹੈ ਜੀ, ਕੀ ਕਾਰਨ ਮੰਨਦੇ ਹੋ ਜੀ ਤੁਸੀਂ?
ਕਿਉਂਕਿ ਅੱਜ ਆਪਾਂ ਦੇਖੀਏ ਨੌਜਵਾਨ, ਜਿਵੇਂ ਸ੍ਰੀ ਫਤਿਹਗੜ੍ਹ ਸਾਹਿਬ ਪਿੱਛੇ ਇਤਿਹਾਸਕ ਮੇਲਾ, ਇਤਿਹਾਸਕ ਜੋੜ ਮੇਲਾ ਹੋ ਕੇ ਗਿਆ ਅਤੇ ਉਹ 'ਚ ਬੜੇ ਪਾਰਟੀਸਪੇਟ ਕੀਤਾ। ਐਤਕੀ ਘੱਟੋ ਘੱਟ 50 ਲੱਖ ਦੇ ਕਰੀਬ ਸੰਗਤ ਆਈ ਹੈ। ਇਵੇਂ ਬਸੀ 'ਚ ਵੀ ਜਿਵੇਂ ਸਾਰੇ, ਜਿਵੇਂ ਅੱਜ ਆਪਾਂ ਮਨਾ ਰਹੇ ਰਾਮ ਮੰਦਰ ਦੀ ਸਾਲਗਿਰਾ ਮਨਾ ਰਹੇ ਹਾਂ ਅਤੇ ਜਿਹੜੇ ਨੌਜਵਾਨ ਆ, ਸਾਡੀਆਂ ਭੈਣਾਂ ਨੇ, ਉਹ ਵੀ ਬੜੀਆਂ ਇੰਟਰਸਟ ਲੈ ਰਹੀਆਂ ਨੇ ਅਤੇ ਇੱਦਾਂ ਦੀ ਕੋਈ ਗੱਲ ਨਹੀਂ। ਅਤੇ ਆਉਣ ਵਾਲੇ ਟਾਈਮ 'ਚ ਨੌਜਵਾਨ ਹੈ ਉਹ ਧਰਮਾਂ 'ਚ ਵਿਸ਼ਵਾਸ ਰੱਖ ਰਹੇ ਆ ਅਤੇ ਰੁਚੀ ਲੈ ਰਹੇ ਆ, ਤਾਂ ਕਿ ਕੋਈ ਸਿੱਖ ਧਰਮ ਦਾ ਹੋਵੇ, ਚਾਹੇ ਹਿੰਦੂ ਧਰਮ 'ਚ ਹੋਵੇ, ਚਾਹੇ ਕੋਈ ਮੁਸਲਿਮ ਧਰਮ, ਅਸੀਂ ਸਾਰੇ ਇਕੱਠੇ ਹਾਂ ਵੀ ਸਾਰੇ ਅਸੀਂ ਜਿਹੜੇ ਤਿਉਹਾਰ ਆ ਉਹ ਇਕੱਠੇ ਹੋ ਕੇ ਮਨਾਉਂਦੇ ਹਾਂ।
ਤੇ ਕਿਤੇ ਨਾ ਕਿਤੇ ਦੇਖਿਆ ਜਾਵੇ ਜੀ, ਅੱਜ ਦੇ ਦਿਨ ਵੱਖ-ਵੱਖ ਧਾਰਮਿਕ ਸੰਸਥਾਵਾਂ ਵੱਲੋਂ ਪ੍ਰੋਗਰਾਮ ਕੀਤੇ ਜਾ ਰਹੇ, ਵੱਖ-ਵੱਖ ਕੀਤੇ ਜਾ ਰਹੇ ਹੈ, ਏਕਾ ਨਹੀਂ ਦਿਖਾਇਆ ਜਾ ਰਿਹਾ ਜੀ, ਉਹਦੇ ਵਿੱਚ ਕੀ ਕਹਿਣਾ ਚਾਹੋਗੇ?
ਇੱਕ ਹਰ ਇੱਕ ਦੀ ਬੰਦੇ ਸਰਧਾ ਹੁੰਦੀ ਹੈ। ਕਿਸੇ ਕੋਲ ਦਿਨ, ਕਿਸੇ ਕੋਲ ਸੋਮਵਾਰ ਖਾਲੀ ਹੁੰਦਾ, ਕਿਸੇ ਕੋਲ ਮੰਗਲਵਾਰ ਖਾਲੀ ਹੁੰਦਾ, ਕਿਤੇ ਬੁੱਧਵਾਰ ਖਾਲੀ ਹੁੰਦਾ। ਹਰ ਬੰਦਾ ਆਪਦੇ ਹਿਸਾਬ ਨਾਲ ਲੰਗਰ, ਕੋਈ ਲੰਗਰ ਪ੍ਰਸ਼ਾਦ ਦੀ ਸੇਵਾ ਕਰ ਰਿਹਾ, ਕੋਈ ਚਾਹ ਦੀ, ਕੋਈ ਦੁੱਧ ਦੀ ਲੰਗਰ ਸੇਵਾ ਕਰ ਰਿਹਾ। ਹਰ ਬੰਦਾ ਆਪਦੇ ਜਦੋਂ ਉਹਦੇ ਕੋਲ ਵਿਹਲ ਹੈ ਉਹਦੇ ਹਿਸਾਬ ਨਾਲ ਉਹ ਕਰ ਰਿਹਾ। ਸਾਰੇ ਇਕੱਠੇ ਹੈ, ਵੈਸੇ ਕੋਈ ਇੱਦਾਂ ਦੀ ਗੱਲ ਨਹੀਂ। Thank you.